ਮੈਂ ਤੈਨੂੰ ਇੱਕ ਗੱਲ ਕਹਿਦੀ ਯਾਰ, ਮੇਰੀ ਵੀਡੀਓ ਬੜੀ ਨਾ ਬਣਾ।
ਇਹ ਤਾਂ ਯਾਰ ਵੀਡੀਓ ਬਣੂਗੀ, ਤੂੰ ਰੌਂਡ ਅਪ ਕਿਉਂ ਕਰਦਾ ਸਾਡੀ?
ਮੈਂ ਰੌਂਡ ਅਪ ਤੇਰੀ ਚੀਜ਼ ਤੇ ਕਿਉਂ ਕਰੂੰ? ਪ੍ਰਾਹੁਣੇ ਮੇਰੇ ਬਾਰਾਂ ਕਿੱਲੇ ਨੇ ਆਪਦੇ।
ਉਹ ਯਾਰ ਤੂੰ ਹਰ ਇੱਕ ਦੀ ਕਰਦਾ ਨਾ, ਕਦੇ ਉਹਦੀ ਕਰਦਾ ਨਾ, ਕਦੇ ਇਹਦੀ ਕਰਦਾ ਨਾ, ਯਾਰ ਕੀ ਗੱਲ ਤੇਰੀ?
ਮੈਂ ਕਿਉਂ ਰੌਂਡ ਅਪ ਕਰੂੰ ਯਾਰ? ਤੂੰ ਆਹ ਵੀਡੀਓ ਬਾਡੀਓ ਬੰਦ ਕਰ ਲੈ।
ਮੈਂ ਤਾਂ ਬਣਾਉਂਗਾ ਯਾਰ, ਮੈਂ ਤਾਂ ਵੀਡੀਓ ਵੀਡੀਓ ਚੱਲੂਗੀ ਬਈ।
ਹੈ
ਆਹ ਦੇਖ ਲਓ, ਆਹ ਦੇਖ ਲਓ ਬਈ, ਸਰੇਆਮ ਫੜ ਲਿਆ ਮੈਂ ਅੱਜ ਰੌਂਡ ਅਪ ਮਾਰਦਾ।
ਸਰੇਆਮ ਕਿੱਥੇ ਫੜ ਲਿਆ ਯਾਰ? ਵੀਡੀਓ ਬੰਦ ਕਰ ਯਾਰ, ਵੀਡੀਓ ਬੰਦ ਕਰ ਲੈ ਯਾਰ ਮੇਰਾ।
ਹਾਂ ਫੜ ਲਿਆ ਬਈ, ਮੈਂ ਤਾਂ ਕਰਦਾ ਨਹੀਂ ਯਾਰ ਬੰਦਾ। ਤੂੰ ਬਾਈ ਇੱਧਰ ਇੱਧਰ ਕਿੱਧਰ ਜਾਣਾ? ਤੂੰ ਇੱਧਰ ਗੱਲ ਕਰ ਯਾਰ।
ਉਹ ਯਾਰ ਮੇਰਾ ਨਾਮ, ਮੈਂ ਅਗਲੀ ਵਾਰੀ ਸਰਪੰਚੀ ਲੈਣੀ ਹੈ ਯਾਰ ਪਿੰਡ 'ਚ ਮੇਰੇ ਪਾਪੇ ਨੇ।
ਆਹੋ ਸਰਪੰਚ ਤੈਨੂੰ ਮੈਂ ਦਵਾਉਂਗਾ, ਕੋਈ ਗੱਲ ਨਹੀਂ। ਤੂੰ ਰੌਂਡ ਅਪ ਕਿਉਂ ਮਾਰੀ ਬਈ? ਤੈਨੂੰ ਤਾਂ ਦੱਸਾਂ ਕਾਰਨ ਕੀ ਹੈ ਤੇਰਾ ਰੌਂਡ ਅਪ ਮਾਰਦਾ?
ਉਹ ਯਾਰ ਮੇਰੇ ਮੈਂ ਕਿਸੇ ਦੇ ਨਹੀਂ ਮਾਰੀ, ਮੇਰੀ ਗੱਲ ਸੁਣ ਲੈ, ਵੀਡੀਓ ਬੰਦ ਕਰ ਲੈ ਉਰੇ ਤੇ ਮੈਂ ਆਪਣੀ ਲੜਾਈ ਪੈ ਜੂ, ਲੜਾਈ ਪੈ ਜੂ।
ਮੈਂ ਤਾਂ ਵੀਡੀਓ ਬਈ ਵੀਡੀਓ ਤਾਂ ਹੀ ਚੱਲੂਗੀ
ਮੇਰੀ ਗੱਲ ਸੁਣ ਲੈ, ਲੜਾਈ ਪੈ ਜੂ, ਕੋਈ ਫਾਇਦਾ ਨਹੀਂ।
ਯਾਰ, ਮੈਂ ਤਾਂ ਲੜਾਈ ਪਾ ਕੇ ਰਾਜੀ ਹਾਂ। ਤੂੰ ਤੂੰ ਕਰ, ਮੈਂ ਤਾਂ ਵੀਡੀਓ ਬਣਾਉਂਗਾ, ਵੀਡੀਓ ਬਣਾਉਂਗਾ ਮੈਂ ਤਾਂ।
ਤੂੰ ਬਣਾ ਵੀਡੀਓ, ਬਣਾ ਬਣਾ ਵੀਡੀਓ ਬਣਾ ਓਏ, ਵੀਡੀਓ ਬਣਾ, ਬਣਾ ਵੀਡੀਓ, ਬਣਾ ਵੀਡੀਓ।
ਤੂੰ ਦੱਸ, ਤੂੰ ਦੱਸ ਵੀ ਰੌਂਡ ਅਪ ਕਿਉਂ ਮਾਰੀ ਸਾਡੇ ਖੇਤ?
ਯਾਰ ਮੈਂ ਫੇਰੀ ਨਹੀਂ ਜਦੋਂ ਮਕਲਾਵਾ ਫੇਰ ਕੇ ਗਿਆ ਯਾਰ।
ਤੂੰ ਵੀਹ ਵਾਰ ਤਾਂ ਫੇਰ ਗਿਆ ਯਾਰ। ਮੈਂ ਤਾਂ ਯਾਰ ਵੀਡੀਓ ਬਣਾਉ। ਓਏ ਉਰਾਂ ਸੁਣੋ, ਸੁਣੋ ਗੱਲ ਨਾਲੇ।
ਮੇਰੀ ਗੱਲ ਸੁਣ ਲਾ, ਤੇਰਾ ਦੋ- ਡੇਢ ਕਿੱਲੀ ਹੈਗੀ ਆ, ਪਤਾ ਨਹੀਂ ਨਾ।
ਹਾਂ
ਯਾਰ ਮੇਰੀ ਗੱਲ ਇੱਕ ਗੱਲ ਸੁਣ ਲਾ, ਵੀਡੀਓ ਤਾਂ ਹੀ ਬਣੂ,
ਹਾਂ, ਬਣੂਗੀ ਤਾਂ ਵੀਡੀਓ ਬਣਾਉਂਗਾ ਤਾਂ ਬਣਾਉਂਗਾ, ਮੈਂ ਤਾਂ ਹੀ ਕਰੂੰਗਾ।
ਤੂੰ ਬਣਾ ਲਾ, ਬਣਾ ਲਾ। ਮੇਰੇ ਕੋਲੇ ਬਾਰਾਂ ਕਿੱਲੇ ਨੇ।
ਆਹ ਦੇਖ ਲਓ,
ਇੱਕ ਗੱਲ ਤੈਨੂੰ ਮੈਂ ਗੱਲ ਕਹਿਦੀ, ਜੇ ਮੇਰਾ ਕਿੱਲਾ, ਮੇਰੀ ਗੱਲ ਸੁਣ ਲੈ, ਜੇ ਮੇਰਾ ਕਿੱਲਾ ਕੁੱਲਾ ਵਿਕ ਜੂ, ਤੇਰੇ ਤੇ ਲੱਗ ਜੂ, ਮੈਨੂੰ ਕੋਈ ਚੱਕਰ ਨਹੀਂ।
ਬਾਰਾਂ ਕਿੱਲੇ ਦਾ ਕੀ ਕਰ ਲੇਗਾ ਫਿਰ ਤੂੰ? ਹਾਂ ਅੱਛਾ, ਤੇਰੇ ਲਈ ਬਾਰਾਂ ਕਿੱਲੇ, ਮੇਰੇ ਲਈ ਪਤਾ ਕਿੰਨੇ ਕਿੱਲੇ ਨੇ?
ਹਾਂ, ਵੀਡੀਓ ਨਾ ਬਣਾ ਯਾਰ, ਮੇਰੇ ਪਾਪੇ ਨੇ ਸਰਪੰਚੀ ਲੜਨੀ ਅਗਲੀ ਵਾਰੀ।
ਮੈਂ ਮੈਂ ਲੜਾਉਂਗਾ, ਕੋਈ ਗੱਲ ਨਹੀਂ। ਸਰਪੰਚੀ ਐ ਐ ਜੇ ਸਰਪੰਚ ਲੜਨਗੇ ਯਾਰ, ਜਿਹਦੇ ਰੌਂਡ ਅਪ ਮਾਰੀ ਜਾਣੇ।
ਤੂੰ ਵੀਡੀਓ ਬੰਦ ਕਰ ਲੈ ਯਾਰ, ਤੂੰ ਪਾਵਰ ਦਾ ਨਹੀਂ ਤੈਨੂੰ ਪਤਾ ਸਾਡੀ ਦਾ।
ਪਾਵਰ ਦਾ ਮੈਂ ਦੱਸਦਾ, ਕੋਈ ਗੱਲ ਨਹੀਂ। ਚੱਲ ਤੂੰ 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 ਦੱਸੀ ਚੱਲ, ਬੋਲੀ ਚੱਲ, ਮੈਂ ਤਾਂ ਚੱਲੀ ਚੱਲੂੰ, ਬੋਲੀ ਚੱਲ।
ਤੂੰ ਵੀਡੀਓ ਬਾਡੀਓ ਨਾ ਬਣਾ, ਤੂੰ ਤੂੰ ਲਾ ਯਾਰ, ਤੂੰ ਕਰਾ ਜੀ, ਤੂੰ ਲਾਉਣਾ ਫੋਨ ਲਾ, ਤੂੰ ਤੂੰ ਜਿਹਨੂੰ ਲਾ ਫੋਨ, ਤੂੰ ਜਿਹਨੂੰ ਲਾਉਣਾ, ਤੂੰ ਲਾ ਜਿਹਨੂੰ ਫੋਨ ਲਾਉਣਾ, ਤੂੰ ਫੋਨ ਲਾ ਜਿਹਨੂੰ ਲਾਉਣਾ।
ਹੁਣ ਤੂੰ ਵੀ, ਹੁਣ ਤੈਨੂੰ ਮੈਂ ਦਿਖਾਉਣਾ ਵੀ ਪਾਵਰ ਕੀ ਹੁੰਦੀ ਹੈ ਕੀ ਨਹੀਂ। ਮੈਂ ਤਾਂ ਲਾਉਂਗਾ, ਹਰ ਇੱਕ ਨੂੰ ਲਾਉਂਗਾ। ਮੈਂ ਤਾਂ ਵੀਡੀਓ ਬਣਾ ਕੇ ਤੇਰੀ ਵੀਡੀਓ ਪਾਉਂਗਾ।
ਮੈਂ ਤੇਰੀ ਜੀਰੀ ਤੇ ਕਿਉਂ ਰੌਂਡ ਅਪ ਫੇਰੂ ਯਾਰ?
ਆਹ ਦੇਖ ਲਓ ਬਾਈ ਜੀ, ਅੱਜ ਇੱਥੇ ਮਾਰੀ ਹੋਈ ਆ ਰੌਂਡ ਅਪ, ਕੱਲ ਇੱਧਰ ਮਾਰ ਰਿਹਾ ਸੀਗਾ। ਤੇ ਆਹ ਦੇਖ ਲਓ ਹੁਣ ਬਾਈ ਸਰੇਆਮ ਕਹਿੰਦਾ ਵੀ ਮੈਂ ਤਾਂ ਰੌਂਡ ਅਪ ਮਾਰ ਕੇ ਜਾਊਂਗਾ। ਆਹ ਦੇਖ ਲਓ ਬਾਈ, ਭੱਜਦਾ ਦੇਖ ਲਓ ਤੁਹਾਡੇ ਸਾਹਮਣੇ ਆ।
ਓਏ ਯਾਰ ਵੀਡੀਓ ਨਾ ਬਣਾ ਯਾਰ।
ਮੈਂ ਤਾਂ ਬਣਾਉਂਗਾ ਬਾਈ, ਤੈਨੇ ਕੀ ਲੈਣਾ? ਮੈਂ ਤਾਂ ਮੇਰੇ ਲਈ ਸਬੂਤ ਹੈ ਵੀ ਐਂ ਕਰਕੇ ਵੀਡੀਓ ਬਣਾਈ ਹੈ, ਮੈਂ ਤਾਂ ਸਾਰਿਆਂ ਨੂੰ ਦਿਖਾਊਂਗਾ ਬਾਈ। ਤੇਰੀ ਸਰਪੰਚੀ ਮੈਂ ਰੋਲੂੰਗਾ ਵਿੱਚ, ਕੋਈ ਗੱਲ ਨਹੀਂ। ਤੇ ਸਰਪੰਚੀ ਦੀ ਗੱਲ ਕਰੇ ਨਾ।
ਯਾਰ ਤੂੰ ਰੋਲਦੀ ਸਰਪੰਚੀ ਰੋਲਦੀ ਯਾਰ, ਕੋਈ ਫਾਇਦਾ ਨਹੀਂ, ਆਪਣੀ ਲੜਾਈ ਹੋ ਜੂ ਗੁਰੀ।
ਹਾਂ
ਕਾਦੇ ਪਿੱਛੇ, ਕਾਦੇ ਪਿੱਛੇ?
ਕਿਉਂ, ਕਾਹਦੇ ਪਿੱਛੇ ਕਿਉਂ?
ਮੈਂ ਤੈਨੂੰ ਗੱਲ ਕਰ,
ਤੂੰ ਮੇਰੀ ਮੈਨੂੰ ਐਂ ਗੱਲ ਦੱਸ ਵੀ ਮੈਂ ਤੇਰਾ ਕੀ ਬੁਰਾ ਕਰਿਆ ਬਾਈ? ਤੂੰ ਰੌਂਡ ਅਪ ਕਿਉਂ ਮਾਰਿਆ?
ਬੁਰਾ ਇਹ ਕਰਿਆ ਤੈਨੇ, ਮੇਰੀ ਗੱਲ ਸੁਣ ਲੈ, ਬੁਰਾ ਇਹ ਕਰਿਆ ਤੈਨੇ, ਜਿਹੜੀ ਮੈਨੂੰ ਜ਼ਮੀਨ ਮਿਲਦੀ, ਜ਼ਮੀਨ ਉਹ ਸਾਡੇ ਕੋਲ ਗਹਿਣੇ ਹੁੰਦੀ ਸੀ, ਤੈਨੇ ਉਹ ਬੈ ਲੈ ਲਈ
ਹਾਂ ਕੀ ਕਰਿਆ? ਹਾਂ ਅੱਛਾ, ਫਿਰ ਬਾਈ ਮੈਂ ਤਾਂ ਪੈਸੇ ਲਾਏ ਨੇ ਯਾਰ, ਤੈਂ ਮੈਂ ਮੈਂ ਆਪ ਲਈ ਆ ਪੈਸੇ, ਤੂੰ ਲਾ ਲੈਂਦਾ, ਮੈਂ ਤੈਨੂੰ ਰੋਕਦਾ ਸੀਗਾ?
ਹੈ ਯਾਰ। ਮੈਂ ਤੂੰ ਸਾਡੇ ਸਾਡੇ ਉਰੇ ਤੀਏ ਤੱਕਣੇ, ਤੂੰ ਕੀ ਕਰਨਾ ਆ?
ਫਿਰ ਮੈਂ ਮੈਨੂੰ ਮਿਲਦੀ ਸਸਤੀ, ਮੈਂ ਲੈ ਲਈ ਯਾਰ, ਮੈਨੂੰ ਕੀ ਆ
ਸਸਤੀ ਕੀ ਮਿਲਦੀ ਫਿਰ? ਤੂੰ ਸਾਡੇ ਵਿੱਚ ਕਿਉਂ ਫਾਨੇ ਡਾਉਣਾ? ਤਾਂ ਫੇਰੀ ਆ ਯਾਰ, ਮਾਰੀ ਜਾਂਦਾ ਰੌਂਡ ਮੈਂ ਮਾਰੀ
ਫਾਨੇ ਮੈਂ ਲਾਏ ਨੇ, ਤੈਂ ਲਈ ਹੈ ਜ਼ਮੀਨ, ਤੇਰੇ ਲਈ ਪੈਸੇ ਨਹੀਂ ਹੈਗੇ ਤੇ ਫਿਰ ਤੂੰ ਲੈ ਲੈਂਦਾ ਤੂੰ।
ਕਿਉਂ? ਪੈਸੇ ਕਿਉਂ ਨਹੀਂ ਸੀ? ਅੱਛਾ ਤੂੰ ਡੇਢ ਕਿੱਲੇ ਵਾਲਾ, ਸਾਡੇ ਕੋਲੇ ਬਾਰਾਂ ਕਿੱਲੇ ਯਾਰ।
ਹਾਂ ਕਿਉਂ? ਅੱਛਾ ਅੱਛਾ, ਮੈਂ ਡੇਢ ਕਿੱਲੇ ਲੈ ਨਹੀਂ ਸਕਦਾ?
ਨਹੀਂ ਸਕਦਾ
ਕਮਾਲ ਦੀ ਗੱਲ ਹੈ ਯਾਰ। ਆਹ ਦੇਖ ਲਓ ਬਾਈ, ਸਰੇਆਮ ਮੈਨੂੰ ਧਮਕੀ ਦਿੰਦਾ ਵੀ ਕਹਿੰਦਾ ਮਰਾਊਂਗਾ ਤੈਨੂੰ, ਐ ਕਰੂੰਗਾ, ਧਮਕਾ ਕਰੂੰਗਾ। ਆਹ ਦੇਖੋ ਭੱਜਣ ਲੱਗ ਰਿਹਾ ਬਾਈ।
ਯਾਰ, ਵੀਡੀਓ ਬੰਦ ਕਰ ਲੱਗੀ, ਫਾਇਦਾ ਯਾਰ
ਮੈਂ ਤਾਂ ਕਰਦਾ ਨਹੀਂ ਯਾਰ, ਤੂੰ ਕੀ ਕਰ ਲੇਗਾ ਬੋਲ?
ਕੋਈ ਫਾਇਦਾ ਨਹੀਂ, ਉਰੇ ਲੜਾਈ ਪੈ ਜੂ ਕਾਦੇ ਪਿੱਛੇ।
ਤੂੰ ਲੜਾਈ ਇਹ ਪਾ ਲੈ ਯਾਰ, ਦੇਖੀ ਜਾਊਗੀ। ਆਹ ਤੇਰਾ ਆਹ ਸਾਰੇ ਸਾਹਮਣੇ ਸਬੂਤ ਹੈ ਵੀ ਆਹ ਦੇਖ ਲਓ ਬਾਈ, ਸਰੇਆਮ ਧਮਕੀ ਦੇ ਰਿਹਾ ਮੈਨੂੰ, ਕਹਿੰਦਾ ਵੀ ਆਹ ਦੇਖ ਲਓ, ਆਹ ਦੇਖ ਲਓ ਪੰਜਾਬੀਓ, ਦੇਖ ਲਓ ਰੌਂਡ ਅਪ, ਕਹਿੰਦਾ ਵੀ ਰੌਂਡ ਅਪ ਫੇਰ ਤੀ ਦੇਖ ਲੈ।
ਮੈਂ ਰਾਉਂਡ ਅਪ ਫੇਰੀ ਯਾਰ, ਕਰ ਲੈ ਕਰਨਾ ਬਸ।
ਆਹ ਸਰੇਆਮ ਕਹਿਣ ਲੱਗ ਰਿਹਾ ਮੈਨੂੰ, ਲੈ ਆਹ ਦੇਖ ਲਓ ਬਾਈ।
ਤੂੰ ਯਾਰ ਕਰ ਲੈ ਜਿਹੜਾ ਤੂੰ ਤੂੰ ਯਾਰ ਕੀ ਕੀ ਕਰਾਏਂਗੇ ਮੇਰੇ ਤੇ? ਕਾਰਵਾਈ ਕਰਾਏਂਗੇ?
ਮੈਂ ਤਾਂ ਪਰਚਾ ਪਰਚਾ ਕਰਾਉਂਗਾ ਬਾਈ।
ਕਰਾ ਦੇ ਨਾ ਪਰਚਾ। ਮੇਰੀ ਗੱਲ ਸੁਣਦਾ, ਪੰਜਾਬ ਪੁਲਿਸ ਇੰਨੀ ਚੰਗੀ, ਬਿਨਾਂ ਗੱਲ ਤੋਂ ਪੰਜਾਬ ਪੁਲਿਸ ਪਰਚਾ ਨਹੀਂ ਕਰਦੀ ਕਿਸੇ ਤੇ।
ਹਾਂ ਪੰਜਾਬ ਪੁਲਿਸ ਤਾਂ ਚੰਗੀ ਹੈ, ਤੁਸੀਂ ਸੋਡੇ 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 ਵਰਗੇ ਲੋਕਾਂ ਨੇ ਬਦਨਾਮ ਕਰੀ ਹੈ ਪੰਜਾਬ ਪੁਲਿਸ।
ਪੰਜਾਬ ਪੁਲਿਸ ਸਬੂਤ ਭਾਲੂ। ਉਹ ਯਾਰ ਮੈਂ ਕਿਉਂ ਬਦਨਾਮ ਕਰੀਏ?
ਹਾਂ
ਪੰਜਾਬ ਪੁਲਿਸ ਵਰਗੀ ਸਹੀ ਨਹੀਂ ਕੋਈ ਪੰਜਾਬ। ਜੇ ਅੱਜ ਮੇਰੀ ਗੱਲ ਸੁਣ ਲੈ, ਇੱਕ ਗੱਲ ਹੋਰ ਕਹਿਣਾ ਮੈਂ ਤੈਨੂੰ, ਜੇ ਅੱਜ ਤੂੰ ਬਾਰਾਂ ਬਾਰਾਂ ਵਜੇ ਤੱਕ ਰਾਤ ਨੂੰ ਸੌਣਾ, ਐਵੇਂ ਅੱਖਾਂ ਮੀਚ ਕੇ ਸੌਂ ਜਾਣੇ ਨਾ, ਉਹਨਾਂ ਕਰਕੇ ਸੌਣਾ ਨਹੀਂ, ਤੁਹਾਨੂੰ ਜਿਉਣ ਨਾ ਦੇਣ ਲੋਕ।
ਹੂੰ ਹਾਂ ਕੀ ਹੈ ਨਾ? ਹੂੰ ਹਾਂ ਅੱਛਾ, ਹਾਂ, ਉਹ ਤਾਂ ਤੇਰੀ ਗੱਲ ਗੱਲ ਮੰਨਦਾ, ਤੂੰ ਐ ਦੱਸ ਵੀ ਰੌਂਡ, ਮੇਰੀ ਗੱਲ ਸੁਣਾ।
ਹਾਂ, ਜਿਹੜੇ ਇੱਕ ਮਿੰਟ ਹੁਣ ਤੂੰ ਪੰਜਾਬ ਪੁਲਿਸ ਦੀ ਗੱਲ ਕਰਦਾ, ਗੱਲ ਸੁਣ ਲੈ ਮੇਰੀ।
ਹਾਂ ਹਾਂ।
ਪੰਜਾਬ ਪੁਲਿਸ ਇੰਨੀ ਚੰਗੀ ਐ, ਪੰਜਾਬ ਪੁਲਿਸ ਨਾ ਇੱਕ ਵੀ ਬੰਦਾ ਸਾਬਤ ਕਰ ਦੇ ਵੀ ਰਿਸ਼ਵਤ ਲੈਂਦੀ ਐ, ਮੈਂ ਗਾਰੰਟੀ ਦਿੰਨਾਗਾ।
ਹੂੰ।
ਇੱਕ ਵੀ ਬੰਦਾ ਜਿਹੜਾ ਕੋਈ ਪੰਜਾਬ ਪੁਲਿਸ ਨੂੰ ਮਾੜਾ ਕਹਿੰਦਾ, ਪਹਿਲਾਂ ਸਾਡੇ ਨਾਲ ਸਾਡੇ ਨਾਲ ਗੱਲਬਾਤ ਕਰ ਲਈ। ਪੰਜਾਬ ਪੁਲਿਸ ਦੇ ਹੱਕ 'ਚ ਬੋਲਣ ਵਾਲੇ ਪਹਿਲੇ ਬੰਦੇ ਆ, ਪਹਿਲੇ, ਠੀਕ ਹੈ ਨਾ?
ਅੱਛਾ। ਹੂੰ।
ਕਿਸੇ ਤੋਂ ਦਵਾਂਗੇ, ਕਿਉਂਕਿ ਬਾਈ ਪੰਜਾਬ ਪੁਲਿਸ ਆਪਣੇ ਲਈ ਇੰਨਾ ਕੁਝ ਕਰਦੀ ਹੈ, ਮੈਂ ਕਹਿੰਦਾ ਯਾਰ ਕੋਈ ਦੇਣ ਨਹੀਂ ਦੇ ਸਕਦਾ।
ਤੂੰ ਇਹ ਗੱਲ ਛੱਡ, ਤੈਂ ਮੈਨੂੰ ਐ ਦੱਸ ਵੀ ਤੂੰ ਰੌਂਡ ਅਪ ਕਦੋਂ ਮਾਰਨਾ ਹਟੇਗਾ ਯਾਰ?
ਯਾਰ ਰਾਉਂਡ ਅਪ ਫੇਰ ਹੀ ਹੈ ਯਾਰ, ਹੁਣ ਫੇਰ ਹੀ ਹੈ ਯਾਰ ਬਸ।
ਕਿਉਂ ਫਿਰ ਯਾਰ?
ਤੂੰ ਕਿਉਂ ਫਿਰ ਸਾਡੀ ਜੀਰੀ ਚ ਉਹ ਕਰਿਆ?
ਕੀ ਕਰਨਾ?
ਤੂੰ ਸਾਡੀ ਜੀਰੀ ਚ ਕਿਉਂ ਕਰਿਆ?
ਫਿਰ ਇਹ ਵੀ ਗੱਲ ਹੈ, ਤੂੰ ਵੋਟਾਂ ਖੜਾਂਗਾ, ਮੈਂ ਅਗਲੀ ਵਾਰ ਤੇਰੇ ਬਰਾਬਰ ਖੜਾਉਂਗਾ। ਲੈ ਦੇ ਜਿੱਤ ਜੀਗਾ।
ਤੂੰ ਹੋ ਜਾ, ਤੂੰ ਤੂੰ ਜਿੱਤੇਗਾ ਓਏ?
ਹਾਂ, ਜਿੱਤੂੰਗਾ।
ਓਏ ਸ਼ੁਰੂ ਤੋਂ ਸਰਪੰਚੀ ਲੜਦੇ ਆਏ ਆ ਅਸੀਂ, ਪਹਿਲਾਂ ਦਾਦੇ ਕੋਲ, ਮੇਰੇ ਕੋਲ ਪੰਜ ਸਾਲ ਰਹੀ ਹੈ
ਆ ਐਤਕੀ ਐਤਕੀ ਪਤਾ ਲੱਗ ਜੂ ਸੱਚ ਦਾ ਝੂਠ ਦਾ, ਕਿਵੇਂ ਪਤਾ ਲੱਗ ਜੂ ਵੀ ਲੋਕ ਕਿਹਨੂੰ ਵੋਟ ਪਾਉਂਦੇ ਕਿਹਨੂੰ ਨਹੀਂ।
ਯਾਰ। ਤੂੰ ਮੇਰੀ ਗੱਲ ਸੁਣਦਾ, ਵੀਡੀਓ ਬੰਦ ਕਰ ਲੈ, ਕੋਈ ਫਾਇਦਾ ਨਹੀਂ।
ਹਾਂ, ਮੈਂ ਤਾਂ ਕਰਦਾ ਨਹੀਂ ਬਾਈ, ਬੰਦ ਨਹੀਂ ਕਰਦਾ ਮੈਂ ਤਾਂ ਮੈਂ ਤਾਂ ਮੈਂ ਤਾਂ ਕਰਦਾ ਨਹੀਂ, ਮੈਂ ਤਾਂ ਕਰਦਾ ਨਹੀਂ ਯਾਰ, ਮੈਂ ਤਾਂ ਕਰਦਾ ਨਹੀਂ ਬੰਦ।
ਤੂੰ ਵੀਡੀਓ ਵੀਡੀਓ ਬੰਦ ਕਰ ਲੈ, ਤੂੰ ਵੀਡੀਓ ਬੰਦ ਵੀਡੀਓ ਬੰਦ ਕਰ ਲੈ ਯਾਰ, ਤੂੰ ਵੀਡੀਓ ਬੰਦ ਕਰ ਲੈ,
ਉਹ ਮੈਂ ਤਾਂ ਕਰਦਾ ਨਹੀਂ, ਇਹ ਤਾਂ ਬਈ ਐਂ ਚੱਲੂਗੀ ਸਰੇਆਮ।
ਕਰ ਲੈ ਵੀਡੀਓ ਬੰਦ, ਕੋਈ ਫਾਇਦਾ ਨਹੀਂ।
ਨਹੀਂ, ਮੈਂ ਤਾਂ ਸਰੇਆਮ ਚੱਲੂਗੀ। ਤੂੰ ਐ ਦੱਸ ਵੀ ਰੌਂਡ ਬੰਦ ਕਰਨ ਹਟੇਗਾ ਕਿ ਨਹੀਂ?
ਮੈਂ ਧਮਕੀ ਨਾ ਦੇ ਕਿਸੇ ਨੂੰ ਹੋਰ ਦੇ ਯਾਰ, ਰੋਬ 'ਚ ਗੱਲ ਕਿਸੇ ਹੋਰ ਨਾਲ ਕਰ।
ਮੈਂ ਤਾਂ ਕਰੂੰਗਾ ਯਾਰ। ਤੂੰ ਮੇਰੇ ਮੇਰੇ ਕਿੱਲੇ 'ਚ ਰਾਉਂਡ ਅਪ ਕਿਉਂ ਮਾਰਦਾ ਕੋਈ?
ਵੀਡੀਓ ਬੰਦ ਕਰ ਲੈ ਓਏ, ਵੀਡੀਓ ਬੰਦ ਕਰ, ਵੀਡੀਓ ਬੰਦ ਕਰ,
ਤੂੰ ਮੇਰੇ ਕਿੱਲੇ 'ਚ ਕਿਉਂ ਰਾਉਂਡ ਅਪ ਕਿਉਂ ਮਾਰਦਾ ਓਏ? ਮੈਂ ਤਾਂ ਬੰਦ ਕਰ, ਮੈਂ ਨਹੀਂ ਕਰਦਾ। ਤੂੰ ਕਰ ਲੈ ਕੀ ਕਰਨਾ, ਬੋਲ।
ਵੀਡੀਓ ਬੰਦ ਕਰ ਲੈ, ਕੋਈ ਫਾਇਦਾ ਨਹੀਂ ਯਾਰ।
ਮੈਂ ਤਾਂ ਕਰਦਾ ਨਹੀਂਗਾ, ਨਹੀਂ ਕਰਦਾ ਮੈਂ ਤਾਂ।
ਵੀਡੀਓ ਬੰਦ ਕਰ ਲੈ,
ਤੂੰ ਕਰ ਲੈ ਕੀ ਕਰਨਾ, ਬੋਲ। ਕੀ ਕੀ ਕਰਨਾ, ਕੀ ਕਰ ਲੇਗਾ, ਕੀ ਕੀ ਕਰ ਲੇਗਾ?
ਵੀਡੀਓ ਬੰਦ ਕਰ ਲੈ, ਮੈਂ ਚੱਕ ਕੇ ਮਾਰੂ, ਮੇਰੇ ਕੋਲ ਸਾਰਾ ਕੁਝ ਹੈ।
ਹਾਂ, ਕੀ ਕੀ ਹੈ ਸਾਰਾ ਕੁਝ, ਬੋਲ।
ਵੀਡੀਓ ਬੰਦ ਕਰ ਲੈ
ਮੈਂ ਤਾਂ ਕਰਦਾ ਨਹੀਂ, ਤੂੰ ਦੱਸ ਕੀ ਕੀ ਹੈ ਤੇਰੇ ਲਵੇ, ਬੋਲ।
ਯਾਰ, ਮੈਂ ਫੇਰ ਯਾਰ ਰਾਉਂਡ ਅਪ ਕਰ ਲੈ ਕਰਨਾ ਯਾਰ।
ਰਾਉਂਡ ਅਪ ਕਿਵੇਂ ਕਰੇਗਾ ਤੂੰ ਐਵੇਂ?
ਤੂੰ ਫਿਰ ਤੂੰ ਬਰੋਬਰ ਕਿੱਲਾ ਕਿਉਂ ਲੈਤਾ ਯਾਰ? ਸਾਡੇ ਪੈਸੇ ਜਿਹੜੇ ਸਾਨੂੰ ਕਹਿਣੀ ਮਿਲਦੀ ਸੀ।
ਮੈਂ ਤਾਂ ਮੈਂ ਤਾਂ ਲਊਂਗਾ ਮੇਰੇ ਲਈ ਪੈਸੇ, ਤੂੰ ਤੂੰ ਕਿਉਂ ਕਰਦਾ? ਹਾਂ, ਤੂੰ ਲੈਣਾ ਤਾਂ ਆਪਦੇ ਦਮ ਤੇ ਲੈਣਾ ਦਾ, ਬੋਲ।
ਕਰਦਾ ਨਾਲੇ ਹੋਰ ਕਰਦਾ।
ਨਾਲ ਤੂੰ ਬਾਰਾਂ ਕਿੱਲੇ ਕਹਿੰਦਾ, ਬਾਰਾਂ ਕਿੱਲੇ ਦਿਖਾ ਦੇ ਲੋ ਕਿੱਥੇ ਨੇ, ਕੀ ਕੀ ਹੈ। ਤੈਂ ਵੀ ਲੁੱਟੇ ਹੋਏ ਨੇ ਲੋਕਾਂ ਦੇ।
ਉਹ ਯਾਰ ਤੂੰ ਪੱਕਾ ਪਕਾਈ ਨਾ ਮਾਰ ਯਾਰ, ਕੋਈ ਫਾਇਦਾ ਨਹੀਂ।
ਕਿਉਂ? ਮੈਂ ਤਾਂ ਮਾਰੂੰਗਾ ਭਕਾਈ।
ਮੇਰੇ ਡੈਡੀ ਨੇ ਸਰਪੰਚ ਲੜਨੇ, ਮੇਰੇ ਡੈਡੀ ਦਾ ਪੂਰਾ ਚੈੱਕ ਹੈਗਾ।
ਜੈਕ ਤੇਰਾ ਘਰੇ ਹੋਊਗਾ, ਉਰੇ ਨਹੀਂ ਹੈਗਾ। ਲੋਕਾਂ ਸਾਹਮਣੇ ਜੈਕ ਹੈਗਾ। ਵੀਡੀਓ ਪਾ ਕੇ ਤੈਨੂੰ ਦੇਖਦਾ ਯਾਰ, ਤੈਨੂੰ ਬਦਨਾਮ ਕਰਦਾ ਮੈਂ ਵੀ ਤੂੰ ਲੋਕਾਂ ਨੂੰ ਰੌਂਡ ਅਪ ਕਿਉਂ ਫੇਰਦਾ।
ਰਾਉਂਡ ਅਪ ਕਿੱਥੇ ਫੇਰੀ ਆ ਦਿਖਾਈ, ਰਾਉਂਡ ਅਪ ਦਿਖਾ ਕਿੱਥੇ ਕਿਹੜੀ ਚੀਜ਼ ਹੈ ਤੇਰੇ।
ਉਹ ਉਹ ਦੇਖ, ਉਹ ਰੌਂਡ ਅਪ, ਉਹ ਕਿੱਲੇ ਚ ਰੌਂਡ ਅਪ ਫਿਰੀ ਆ, ਉਹ ਪਰਾਂ ਉਹ ਦੇਖ ਖੰਬੇ ਲਵੇ, ਉਹਦੇ ਉੱਥੇ ਰੌਂਡ ਅਪ ਫਿਰੀ ਆ ਉਹ।
ਚੱਲ ਠੀਕ ਆ ਯਾਰ, ਤੂੰ ਬਾ ਵੀਡੀਓ ਬੰਦ ਕਰ ਲਾ। ਨਾਲੇ ਰਹੀ ਗੱਲ ਪੰਜਾਬ ਪੁਲਿਸ ਦੀ, ਪੰਜਾਬ ਪੁਲਿਸ ਦੇ ਪਹਿਲਾ ਬੰਦਾ ਹੱਕ 'ਚ ਬੋਲਣ ਵਾਲਾ ਮੈਂ, ਠੀਕ ਹੈ?
ਮੈਂ ਤਾਂ ਕਰਦਾ ਨਹੀਂ ਯਾਰ।
ਜਿਹੜਾ ਕੋਈ ਪੰਜਾਬ ਪੁਲਿਸ ਨੂੰ ਮਾੜਾ ਕਹਿੰਦਾ, ਮੇਰੇ ਨਾਲ ਸਾਬਿਤ ਕਰ ਲਿਆ ਕਿ ਮੇਰੇ ਨਾਲ ਗੱਲਬਾਤ ਕਰ ਲੈ।
ਤੂੰ ਮੇਰੀ ਗੱਲ ਦੱਸ, ਤੂੰ ਮੇਰੀ ਗੱਲ ਦੱਸ, ਤੇ ਕੁੱਟ ਖਾ ਕੇ ਮੰਨਣਾ ਕਿਵੇਂ ਮੰਨਣਾ?
ਰਿਸ਼ਵਤ ਰਿਸ਼ਵਤ ਨਹੀਂ ਪੰਜਾਬ ਪੁਲਿਸ ਲੈਂਦੀ। ਹਾਂ, ਤੂੰ ਤਾਂ ਕਿਤੇ ਕੁੱਦ ਨਾ ਜਾਵੇਂ, ਵੀਡੀਓ ਬੰਦ ਕਰ ਓਏ।
ਮੈਂ ਤਾਂ ਕਰਦਾ ਨਹੀਂ ਓਏ।
ਚੱਲ ਚੰਗਾ ਨਾ ਓਏ,
ਹਾਂ, ਆਹ ਦੇਖ ਲਓ ਪੰਜਾਬੀਓ, ਅੱਜ ਕੱਲ ਦੇਖ ਲਓ ਵੀ ਯਾਰ ਰਾਉਂਡ ਅਪ ਮਾਰਦੇ ਨੇ, ਜਰਾ ਨਹੀਂ ਜਾਂਦਾ ਵੀ ਕਿੱਲਾ ਕਿਉਂ ਲਿਆ, ਕਿਉਂ ਲਿਆ ਯਾਰ? ਜੇ ਪੈਸੇ ਹੈਗੇ ਨੇ ਤਾਂ ਲਿਆ ਮੈਂ। ਤੂੰ ਕਿਉਂ, ਤੂੰ ਕੀ ਕਰ ਸਕਦਾ? ਤੂੰ ਲੈ ਸਕਦਾ? ਹਾਂ, ਬੰਦ ਨਹੀਂ ਕਰਦਾ ਮੈਂ ਤਾਂ, ਮੈਂ ਤਾਂ ਕਰਦਾ ਨਹੀਂ ਬਈ।
ਵੱਧ ਘੱਟ ਨਾ ਬੋਲ, ਵੀਡੀਓ ਬੰਦ ਕਰ ਲਾ, ਵੀਡੀਓ ਬੰਦ ਕਰ,
ਮੈਂ ਆਪਦੇ ਦਮ ਤੇ ਲਈ ਆ ਜ਼ਮੀਨ, ਤੂੰ ਲੈ ਲੈਂਦਾ, ਤੈਨੂੰ ਕੀ ਹੋਰ ਸੀ ਯਾਰ, ਰੋਕਤੀ ਕੋਈ?
ਵੀਡੀਓ ਬੰਦ ਕਰਨੇ ਕਿ ਨਾ ਦਿੰਦੇ ਹੁਣ?
ਮੈਂ ਤਾਂ ਕਰਦਾ ਨਹੀਂਗਾ। ਤੈਂ ਤੈਂ ਲੜਨਾ? ਆਹ ਦੇਖ ਲਓ ਪੰਜਾਬੀ, ਉਹ ਮੂੰਹ ਫੇਰ ਕੇ ਜਾ ਰਹੇ ਆ। ਹੁਣ ਦੇਖ ਲਓ, ਤੁਸੀਂ ਕਹਿੰਦੇ ਹੋ ਵੀ ਸਰੇਆਮ। ਉਹ ਦੇਖ ਲੈ ਮੇਰੀ ਜ਼ਮੀਨ 'ਚ, ਉਹ ਉੱਥੇ ਉਹ ਉੱਥੇ ਜਮਾਂ ਦੇ ਸਾਨੂੰ ਦਿਖਾ ਰਿਹਾ ਪੰਜਾਬੀ, ਉਹ ਦੇਖ ਉਹ ਉੱਥੇ ਰਾਉਂਡ ਅਪ ਮਾਰ ਕੇ ਗਿਆ ਗਿਆ। ਕੀ ਕਸੂਰ ਸੀ ਮੇਰਾ? ਐ ਵੀ ਜ਼ਮੀਨ ਪਿੱਛੇ ਕਸੂਰ ਸੀਗਾ।
ਕੋਈ ਫਾਇਦਾ ਯਾਰ, ਵੀਡੀਓ ਹੀ ਬੰਦ ਕਰ ਲੈ, ਕਾਹਦੇ ਵਿੱਚ ਲੜਾਈ ਪੈ ਜੂ।
ਕਿਉਂ, ਕੀ ਫਾਇਦਾ ਨਹੀਂ?
ਤੂੰ ਵੀਡੀਓ ਬੰਦ ਕਰ ਦਿੰਦਾ ਓਏ, ਵੀਡੀਓ ਬੰਦ ਕਰ ਲੈ, ਮੈਂ ਤੈਨੂੰ ਦੱਸਾਂ ਗੱਲ।
ਮੈਂ ਤਾਂ ਕਰਦਾ ਨਹੀਂ, ਮੈਂ ਕਰਦਾ ਨਹੀਂ। ਤੂੰ ਵੀਡੀਓ ਬੰਦ ਕਿਵੇਂ ਕਰਾਂਗਾ ਮੇਰੀ? ਵੀਡੀਓ ਬੰਦ ਕਿਵੇਂ ਕਰਾਂਗਾ? ਆਹ ਦੇਖ ਲਓ ਪੰਜਾਬੀ, ਮੇਰੀ ਵੀਡੀਓ ਬੰਦ ਕਰਾਉਂਦਾ। ਜੇ ਜੇ ਮੈਨੂੰ ਕੱਲ੍ਹ ਨੂੰ ਕੁਝ ਹੋ ਗਿਆ, ਇਹ ਜ਼ਿੰਮੇਵਾਰ ਹੈ ਬਈ, ਇਹ ਜ਼ਿੰਮੇਵਾਰ ਹੈ, ਇਹ ਜ਼ਿੰਮੇਵਾਰ ਹੈ ਬਈ, ਇਹ ਜ਼ਿੰਮੇਵਾਰ ਹੈ, ਇਹ ਜ਼ਿੰਮੇਵਾਰ ਹੈ ਬਈ।